ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ।
ਆਮਨੇ ਸਾਹਮਣੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਤੋਂ ਵਾਰਡ ਨੰਬਰ ਛਪੰਜਾ ਤੋਂ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ। ਗੱਲ ਕਰਾਂਗੇ ਪੱਪੂ ਜੀ ਨਾਲ। ਪੱਪੂ ਜੀ, ਕਿਵੇਂ ਦਾ ਲੱਗ ਰਿਹਾ ਤੁਸੀਂ ਚੁਣਾਵਾਂ ਦੇ ਮੈਦਾਨ 'ਚ? ਤੁਸੀਂ ਆਣਾ ਨਹੀਂ ਸੀ ਚਾਹੁੰਦੇ, ਫਿਰ ਵੀ ਜਨਤਾ ਦੀ ਸੇਵਾ, ਜਨਤਾ ਦਾ ਪਿਆਰ ਤੁਹਾਨੂੰ ਖਿੱਚ ਕੇ ਲੈ ਆਈ ਹੈ। ਕੀ ਕਹਿਣਾ ਚਾਹੁੰਦੇ ਇਸ ਬਾਰੇ?
ਭਾਜੀ, ਇਲਾਕੇ ਦੇ ਲੋਕਾਂ ਨੇ ਸਾਨੂੰ ਆਪ ਖੜਾ ਕੀਤਾ ਵੀ ਇਸ ਇਲਾਕੇ ਵਿੱਚ ਕੋਈ ਵਿਕਾਸ ਨਹੀਂ ਹੋ ਰਿਹਾ ਕੋਈ ਲਾਈਟਾਂ ਦਾ ਕੰਮ ਨਹੀਂ ਆ, ਕੋਈ ਸੜਕਾਂ ਦਾ ਕੰਮ ਨਹੀਂ ਆ, ਕੋਈ ਗਲੀਆਂ ਦਾ ਕੰਮ ਨਹੀਂ ਆ।
ਜੀ। ਜੀ।
ਤੇ ਇਹ ਇਲਾਕੇ ਦੇ ਲੋਕਾਂ ਨੇ ਸਾਨੂੰ ਕਿਹਾ, ਨਹੀਂ ਤਾਂ ਅਸੀਂ ਇਲੈਕਸ਼ਨ ਬਿਲਕੁਲ ਇਲੈਕਸ਼ਨ ਲੜੇ, ਇੱਧਰ ਸੇਵਾ ਕਰ ਰਹੇ ਸੀ ਅਸੀਂ।
ਜੀ।
ਇਲਾਕੇ ਦੇ ਲੋਕਾਂ ਨੇ ਸਾਨੂੰ ਜ਼ੋਰ ਦਿੱਤਾ ਵੀ ਤੁਸੀਂ ਭਾਈ ਇਲੈਕਸ਼ਨ ਲੜੋ।
ਦੂਸਰੀਆਂ ਪਾਰਟੀਆਂ ਜਿਹੜੀਆਂ ਚੁਣਾਵੀ ਦੇ ਲੈ ਗੱਲ ਕੇ ਵੱਡੇ ਵੱਡੇ ਪੋਸਟਰ, ਬੋਰਡ, ਬਹੁਤ ਕੁਝ ਖਰਚੇ ਇੰਨੇ ਕੁ ਕਰ ਰਹੇ। ਅਗਰ ਉਹੀ ਖਰਚਾ ਆਪਣੇ ਇਲਾਕੇ ਦੇ ਵਿੱਚ ਲਗਾਇਆ ਜਾਂਦਾ ਤੇ ਮੇਰੇ ਖਿਆਲ ਨਾਲ ਇਲਾਕੇ ਦਾ ਸੁਧਾਰ ਹੋ ਸਕਦਾ ਸੀ ਸਰ।
ਭਾਜੀ, ਅਸੀਂ ਪਹਿਲੀ ਗੱਲ ਇਹ ਕਰ ਰਹੇ ਵੀ ਜਿਹਨੇ ਬੰਦੇ ਅਹ ਸੇਠੀ ਭਾਈ ਨੇ ਇੰਨੇ ਇਲੈਕਸ਼ਨਾਂ ਦੇ ਪੈਸੇ ਲਾਤੇ ਆ, ਮੇਰੇ ਹਿਸਾਬ ਨਾਲ ਵੀਹ ਪੱਚੀ ਲੱਖ ਰੁਪਏ ਲਾਤਾ ਉਹਨਾਂ ਨੇ।
ਹੂੰ ਜੀ।
ਅਬ ਤੁਸੀਂ ਦੇਖਦੇ ਪੂਰੇ ਰੋਡ ਉਹਨਾਂ ਦੇ ਫਲੈਕਸ ਬੋਰਡਾਂ ਨਾਲ ਹੀ ਭਰੇ ਹੋਏ ਨੇ।
ਜੀ।
ਜੇ ਬਸਤੀ ਮਿੱਠੂ ਤੇ ਕ੍ਰਿਸ਼ਨਾ ਕਲੋਨੀ 'ਚ ਉਹਨਾਂ ਨੇ ਕੰਮ ਕੀਤੇ ਹੁੰਦੇ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਨਹੀਂ ਸੀ।
ਬਿਲਕੁਲ।
ਉਹਨਾਂ ਨੇ ਕੰਮ ਕੀਤੇ ਨਹੀਂ, ਉਹਨਾਂ ਨੂੰ ਤਾਂ ਹੀ ਲੋਕਾਂ ਨੂੰ ਦੱਸਣ ਦੀ ਲੋੜ ਪੈ ਰਹੀ ਮੈਨੂੰ ਵੋਟ ਪਾਓ। ਮੈਨੂੰ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਦੀ ਲਾਲਚ ਦਿੱਤੀ ਜਾ ਰਹੀ ਲੋਕਾਂ ਨੂੰ, ਸ਼ਰਾਬ ਦੀ ਲਾਲਚ ਦਿੱਤੀ ਜਾ ਰਹੀ ਲੋਕਾਂ ਨੂੰ।
ਜੀ।
ਭਾਈ, ਉਹਨਾਂ ਕੁਛ ਵੀ ਨਹੀਂ ਹੋਣਾ।
ਮੈਂ ਖਰੀਦਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ, ਕੁਛ ਵੀ ਨਹੀਂ ਹੋਣਾ ਉਹਨਾਂ ਨਾਲ।
ਕਿਆ ਜਿਹੜਾ ਇੱਕ ਦੋ ਵਾਰੀ ਸ਼ਰਾਬ ਲੈ ਲੇਗਾ, ਦੁਬਾਰਾ ਉਹਨਾਂ ਕੋਲ ਕੰਮ ਜਾ ਸਕਦਾ ਸਰ? ਕੰਮ ਹੋਣਗੇ ਉਹਨਾਂ ਦੇ?
ਭਾਜੀ, ਉਹ ਬਿਲਕੁਲ ਹੀ ਨਹੀਂ ਹੋਣੇ ਕੰਮ। ਉਹਨਾਂ ਨੇ ਉਹਨਾਂ ਨੇ ਉੱਥੇ ਨਜ਼ਰ ਹੀ ਨਾ, ਭਗਤ ਜੀ ਉੱਥੋਂ ਗਾਇਬ ਹੋ ਗਏ ਨੇ ਇਲਾਕੇ ਤੋਂ।
ਬਿਲਕੁਲ।
ਅਸੀਂ ਆਪਣੇ ਗੁਰਦੁਆਰੇ ਜਿੱਤਣ ਤੋਂ ਬਾਅਦ ਉਹਨਾਂ ਨੂੰ ਜਦੋਂ ਭੇਜਿਆ, ਪੰਜ ਵਾਰੀ ਅਸੀਂ ਸੁਨੇਹਾ ਦੇ ਕੇ ਵੀ ਸਾਡੇ ਗੁਰਦੁਆਰੇ ਸਾਹਿਬ ਆਓ ਤੁਸੀਂ।
ਹੂੰ ਹੂੰ ਜੀ।
ਇੱਕ ਦੋ ਵਾਰੀ ਅਸੀਂ ਨਗਰ ਕੀਰਤਨ ਕੱਢਿਆ ਗੁਰਦੁਆਰੇ ਸਾਹਿਬ ਤੋਂ, ਬਸਤੀ ਮਿੱਠੂ ਤੋਂ, ਉਹਨਾਂ ਨੂੰ ਇਨਵਾਈਟ ਕੀਤਾ ਵੀ ਤੁਸੀਂ ਆਓ।
ਹੂੰ ਹੂੰ
ਉਹਨਾਂ ਨੇ ਬਿਲਕੁਲ ਨਹੀਂ, ਬਿਲਕੁਲ ਹੀ ਸਾਨੂੰ ਨਹੀਂ ਉਹ ਕੀਤਾ, ਕੋਆਪਰੇਟ ਕੀਤਾ, ਨਾ ਸਾਡੇ ਕੋਲ ਆਏ ਨੇ।
ਤਾਂ ਸਰਕਾਰਾਂ ਵੇਖ ਕੇ ਕੀ ਮੰਤਰੀ ਬਣਾਉਂਦੇ, ਵੇਖ ਕੇ ਕਿਸ ਤਰੀਕੇ ਨਾਲ ਫਿਰ ਸਰਕਾਰਾਂ ਚੱਲਦੀਆਂ?
ਭਾਈ, ਉਹ ਕਹਿੰਦੇ ਇਸ ਭਗਤ ਜੀ ਬਹੁਤ ਭੋਲੇ ਭਾਲੇ ਨੇ।
ਹੂੰ ਹੂੰ
ਮੈਨੂੰ ਉਹਨਾਂ 'ਚ ਕੋਈ ਭੋਲਾ ਭਾਲਾ ਭਗਤ ਨਜ਼ਰ ਨਹੀਂ ਆਇਆ।
ਹੂੰ ਹੂੰ
ਅਸੀਂ ਆਪ ਦੋ ਵਾਰੀ, ਤਿੰਨ ਵਾਰੀ ਆਪਣੇ ਕੋਈ ਨਿੱਜੀ ਕੰਮ ਸੀ ਗੁਰਦੁਆਰੇ ਸਾਹਿਬ ਦੇ, ਉਹਨਾਂ ਕੋਲ ਮੋਹਰ ਲਵਾਉਣ ਵਾਸਤੇ ਗਿਆ।
ਜੀ।
ਉਹ ਸਾਨੂੰ ਜਿੱਥੇ ਉਹਨਾਂ ਬਸਤੀ ਨੂੰ ਸਵਾਮੀ ਸੰਤ ਦਾਸ ਦਾਸ ਸਕੂਲ ਦੇ ਨਾਲ ਦਫ਼ਤਰ ਹੈ ਉਹਨਾਂ ਦਾ, ਅਸੀਂ ਉੱਥੇ ਗਿਆ, ਉਹ ਸਾਨੂੰ ਉੱਥੇ ਨਹੀਂ ਮਿਲੇ।
ਹੂੰ ਹੂੰ
ਉਹਨਾਂ ਦੇ ਕਰਿੰਦਿਆਂ ਨੂੰ ਪੁੱਛਿਆ ਵੀ ਭਗਤ ਜੀ ਤੁਸੀਂ ਮੋਹਰ ਲਵਾਉਣੀ, ਉਹ ਕਹਿੰਦੇ ਫੇਸ ਟੂ ਜਾਓ ਤੁਸੀਂ।
ਹੂੰ ਜੀ।
ਅਸੀਂ ਫੇਸ ਟੂ ਗਏ ਹਾਂ, ਉਹ ਕਹਿੰਦੇ ਬਾਊ ਜੀ ਚੰਡੀਗੜ੍ਹ ਗਏ ਨੇ।
ਜੀ।
ਮਤਲਬ ਕਿ ਇੱਕ ਗਰੀਬ ਬੰਦਾ ਜੇ ਉੱਥੇ ਜਾਂਦਾ ਹੈ, ਡੇਢ ਸੌ ਦੋ ਸੌ ਰੁਪਇਆ ਕਿਰਾਇਆ ਲੱਗਦਾ ਫੇਸ ਟੂ ਜਾਣ ਦਾ।
ਬਿਲਕੁਲ।
ਤੇ ਉਹ ਬੰਦਾ ਕੀ ਕਰੂਗਾ ਦੱਸੋ?
ਮਤਲਬ ਕਹਿਣ ਤੋਂ ਭਾਵ ਹੈ ਕਿ ਜਿਸ ਵਾਰਡ 'ਚ ਇਨਸਾਨ ਹੋਏ, ਉਸ ਵਾਰਡ ਦੇ ਉਹ- ਉਸੇ ਵੋਟਰ ਨੂੰ ਹੀ, ਉਸੇ ਉਮੀਦਵਾਰ ਨੂੰ ਉਸੇ ਵਾਰਡ 'ਚ ਰਹਿਣਾ ਚਾਹੀਦਾ।
ਬਿਲਕੁਲ ਨਹੀਂ ਹੈਗੇ ਜੀ ਉੱਥੇ ਆਪਣੇ ਬਾਰੇ। ਉਹ ਸਾਡੇ ਇਲਾਕੇ 'ਚ ਉਸ ਤੋਂ ਬਾਅਦ ਆਏ ਨਹੀਂ, ਜਿੱਤਣ ਤੋਂ ਬਾਅਦ ਬਿਲਕੁਲ ਨਹੀਂ ਆਏ, ਇੱਕ ਵਾਰੀ ਵੀ ਨਹੀਂ ਆਏ ਚਾਹੇ ਸੇਠੀ ਭਾਈ ਨੂੰ ਟਿਕਟ ਮਿਲੀ, ਉਸ ਤੋਂ ਬਾਅਦ ਵੀ ਨਹੀਂ ਆਏ ਉਹ।
ਜੀ। ਫਿਰ ਤੇ ਤੁਹਾਡੇ ਮੁਤਾਬਿਕ, ਜਨਤਾ ਦੇ ਮੁਤਾਬਿਕ, ਜਨਤਾ ਨਾਲ ਤਾਂ ਫਿਰ ਬਹੁਤ ਵੱਡਾ ਧੋਖਾ ਹੋ ਗਿਆ ਸਰ।
ਬਹੁਤ ਜ਼ਿਆਦਾ ਧੋਖਾ ਸਰ। ਇਹ ਇਲੈਕਸ਼ਨ ਲੋਕਾਂ ਨੇ ਦੱਸ ਦੇਣਾ ਆਪਣੇ ਆਪ ਹੀ ਤੁਹਾਨੂੰ।
ਜੀ ਬਿਲਕੁਲ ਜੀ, ਇਲੈਕਸ਼ਨ ਦਿਖਾਏਗਾ ਹੁਣ ਕਿਤੇ। ਸਰ, ਕੀ ਕਹਿਣਾ ਚਾਹੁੰਦੇ ਹੋ ਕਿ ਇਹ ਜਿਹੜੇ ਇਲੈਕਸ਼ਨ ਆ ਰਹੇ ਨਾ ਹੁਣ, ਕੀ ਵਿਚਾਰ ਆਂਦਾ ਇਸ ਬਾਰੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ?
ਮੈਂ ਸਰ ਇਹ ਕਹਿਣਾ ਚਾਹੁੰਦਾ, ਤੁਹਾਡੇ ਬੜਾ ਧੰਨਵਾਦ ਤੁਹਾਡਾ ਜੇ ਸਾਡੇ ਕੋਲ ਆਏ ਹੋ ਤੁਸੀਂ।
ਜੀ।
ਮੈਂ ਸਤਿ ਸ਼੍ਰੀ ਅਕਾਲ ਕਰਦਾ ਜੀ। ਔਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਪੰਦਰਾਂ ਸਾਲ ਤੋਂ ਇੱਥੇ ਇਸ ਇਲਾਕੇ 'ਚ ਕੋਈ ਕੰਮ ਨਹੀਂ ਹੋ ਰਿਹਾ। ਜਦੋਂ ਮੇਰਾ ਦੋਸਤ ਔਰ ਮੇਰਾ ਭਰਾ ਇੱਕ ਜਦਰ ਪ੍ਰੀਤਮ ਸਿੰਘ ਕਾਉਂਸਲਰ ਸੀ, ਉਹਲੇ ਪੰਦਰਾਂ ਸਾਲਾਂ ਦੇ ਵਿੱਚ ਇੱਕ ਵਾਰੀ ਗਟਰ ਨਹੀਂ ਸਾਫ਼ ਹੋਏ, ਨਾ ਕਿਸੇ ਨੇ ਕਰਾਇਆ, ਨਾ ਕਿਸੇ ਦੀ ਕੋਈ ਸੁਣਦਾ ਉੱਥੇ। ਤੇ ਕੋਈ ਅਫੀਸਰ ਵੀ ਬਦਲ ਗਏ ਨੇ ਜਿਹੜੇ ਸਾਡੇ ਬਹੁਤ ਨਜ਼ਦੀਕੀ ਸੀਗੇ। ਤੇ ਹੁਣ ਕੋਈ ਉੱਥੇ ਨਵੇਂ ਆਏ ਅਫਸਰ, ਕੋਈ ਸੁਣਦਾ ਹੀ ਨਹੀਂ। ਤੇ ਮੇਰੇ ਖਿਆਲ ਇਹ ਪੰਦਰਾਂ ਸਾਲਾਂ ਦੇ ਵਿੱਚ ਕੋਈ ਗਾਰ ਗੂਰ ਨਹੀਂ ਕੱਢੀ ਗਈ, ਨਾ ਕੋਈ ਲਾਈਟਾਂ ਦਾ ਸਿਸਟਮ ਆ। ਇਹ ਭਗਤ ਸੀ, ਭਗਤ ਸਿੰਘ ਜਿਹੜੇ ਭਗਤ ਜੀ ਨੇ, ਇਹ ਤਾਂ ਕੁਦਰਤੀ ਇਹਨਾਂ ਦੀ ਕੋਈ ਲਾਟਰੀ ਨਿਕਲ ਗਈ ਹੈ, ਸਰਕਾਰ ਇਹਨਾਂ ਦੀ ਸੀ, ਵਰਨਾ ਇਹ ਕੌਂਸਲਰ ਵੀ ਨਹੀਂ ਬਣ ਸਕਦਾ ਜੀ, ਮੰਤਰੀ ਤੱਕ ਪਾਸੇ ਛੱਡੋ, ਇਹ ਮਤਲਬ ਕਿ ਇਹ ਕੌਂਸਲਰ ਵੀ ਨਹੀਂ ਬਣ ਸਕਦਾ। ਅਸੀਂ ਤਾਂ ਇਹੀ ਲੋਕਾਂ ਨੂੰ, ਆਪਣੇ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਸਾਨੂੰ ਵੋਟਾਂ ਪਾਓ। ਅਸੀਂ ਭ- ਬਹੁਤ ਪੁਰਾਣੇ, ਅੱਜ ਤੋਂ ਇਕਬਾਲ ਸਿੰਘ ਢਿੱਲੋਂ ਇੱਥੇ ਪਾਰਲੀਮੈਂਟ ਇਲੈਕਸ਼ਨ 'ਚ ਖੜੇ ਸੀ, ਉਦੋਂ ਦੇ ਅਸੀਂ ਚੱਲ ਰਹੇ ਹਾਂ। ਅਕਾਲੀ ਦਲ ਦੇ ਵਿੱਚ ਸੇਵਾ ਲੋਕਾਂ ਦੀ ਕਰਦੇ ਹਾਂ ਔਰ ਅਸੀਂ ਹੋਰ ਭਾਵੇਂ ਅਸੀਂ ਜਿੱਤੀਏ ਭਾਵੇਂ ਹਾਰੀਏ, ਫਿਰ ਵੀ ਅਸੀਂ ਲੋਕਾਂ ਦੇ ਨਾਲ ਤੁਰਾਂਗੇ ਔਰ ਸੇਵਾ ਕਰਾਂਗੇ ਤਨ ਮਨ ਧਨ ਨਾਲ। ਤੇ ਇਹ ਮੁੰਡਾ ਜਿਹੜਾ ਮੇਰਾ ਮੁੰਡਾ ਨੌਜਵਾਨ ਕੁਲਬੀਰ ਸਿੰਘ, ਇਹ ਵੈਸੇ ਵੀ ਅਹ, ਸਮਾਜ ਸੇਵਕ ਹੈ, ਲੋਕਾਂ ਦੀ ਸੇਵਾ ਪਾਣੀ ਕਰਦਾ। ਜਿੱਦਾਂ ਕੋਈ ਕਿਸੇ ਦਾ ਗਰੀਬ ਕੁੜੀ ਦਾ ਵਿਆਹ ਹੈ, ਕੋਈ ਦਵਾਈ ਨਹੀਂ ਲੈ ਸਕਦਾ, ਉਹਨਾਂ ਨੂੰ ਦਵਾਈਆਂ ਲੈ ਕੇ ਦਿੰਦਾ, ਹੋਰ ਬੜੇ ਭਲੇ ਦੇ ਕੰਮ ਕਰਦਾ ਹੈ।
ਸਮਾਜ ਦੇ ਵਿੱਚ ਵਿਚਰਦੇ ਰਹਿੰਦੇ ਨੇ ਥਾਂ ਥਾਂ ਤੇ।
ਹਾਂਜੀ, ਹਰ ਜਗ੍ਹਾ ਵਿਚਰਦੇ ਆ। ਕੋਈ ਗਰੀਬ ਦੀ ਕੁੜੀ ਦੀ ਵਿਆਹ ਉੱਥੇ ਜਾਣਾ ਹੈ, ਕਿਸੇ ਨੂੰ ਸਮਾਨ ਚਾਹੀਦਾ ਉਹ ਦਿੰਦੇ ਆ। ਮਤਲਬ ਕਿ ਮੈਂ ਇਹਨਾਂ ਨੂੰ ਪੂਰਾ ਆਸ਼ੀਰਵਾਦ ਦਿੱਤਾ ਵੀ ਜੇ ਤੁਸੀਂ ਕੁਝ ਸੇਵਾ ਕਰੋਗੇ ਤੇ ਅੱਗੇ ਆਓਗੇ। ਤੋ ਇਹ ਸੇਵਾ ਕਰ ਰਹੇ ਸੀ। ਹੁਣ ਇਹਨਾਂ ਜਿਹੜੇ ਸਾਡੇ ਇਲਾਕੇ ਦੇ ਲੋਕ ਆ, ਨੌਜਵਾਨ ਮੁੰਡੇ ਆ, ਉਹ ਇਹਨਾਂ ਨੂੰ ਅਹ, ਮਤਲਬ ਕਿ ਸਾ- ਮਤਲਬ ਕਿ ਅੱਗੇ ਕੀਤਾ ਵੀ ਤੁਸੀਂ ਇਲੈਕਸ਼ਨ ਲੜੋ, ਤੁਸੀਂ ਐਲੇ ਹੋਏਗੇ, ਹੋਰ ਕੋਈ ਇੱਥੇ ਹੈ ਨਹੀਂ ਇਲੈਕਸ਼ਨ ਲੜਨ ਵਾਲਾ। ਸਭ ਜਿਹੜੇ ਇਲੈਕਸ਼ਨ ਲੜਨ ਵਾਲੇ ਲੜਦੇ ਪਏ ਆ।
ਸਰ, ਤੁਹਾਡਾ ਅਹ, ਕੀ ਨਾਮ ਤੁਹਾਡਾ?
ਮੇਰਾ ਨਾਮ ਅਜੀਤ ਸਿੰਘ ਹੈ ਜੀ, ਮੈਂ ਸਰਕਲ ਜਥੇਦਾਰ ਹਾਂ ਇਲਾਕੇ ਦਾ।
ਸਰਦਾਰ ਅਜੀਤ ਸਿੰਘ ਦੀ, ਜਿਹੜਾ ਇਨਸਾਨ ਇੱਕ ਇਲੈਕਸ਼ਨ ਤੇ ਕਰੋੜਾਂ ਲੱਖਾਂ ਰੁਪਏ ਲਗਾਉਂਦਾ, ਕੀ ਉਹ ਔਨ the spot ਜਨਤਾ ਦੀ ਸੇਵਾ ਵਿੱਚ ਰਹੇਗਾ ਕਿ ਜਾਂ ਪਹਿਲੇ ਆਪਣੇ ਪੈਸੇ ਪੂਰੇ ਕਰਨ ਦੀ ਕੋਸ਼ਿਸ਼ ਕਰੇਗਾ?
ਅਸੀਂ ਇਹ ਦੇਖੋ ਜੀ, ਪਹਿਲਾਂ ਮਤਲਬ ਕਿ ਅੱਜ ਤੋਂ ਪੰਜਾਹ ਸਾਲ ਤੋਂ ਪਹਿਲਾਂ ਅਕਾਲੀ ਦਲ ਚੱਲ ਰਹੇ ਹਾਂ। ਅਸੀਂ ਸੇਵਾ ਭਾਵਨਾ ਨਾਲ ਹੀ ਚੱਲਦੇ ਹਾਂ। ਅਸੀਂ ਕਦੇ ਕਿਸੇ ਸਾਨੂੰ ਕੋਈ ਲਾਲਚ ਨਹੀਂ ਨਾ।
ਇਹ ਨਾਰਾ ਤੁਹਾਡਾ ਹੀ ਸੀ ਨਾ, ਆਪਣੇ ਬਾਦਲ ਸਾਹਿਬ ਵੱਡੇ ਦਾ ਲਵਾਇਆ ਹੈ ਕਿ ਰਾਜ ਨਹੀਂ ਸੇਵਾ।
ਹਾਂਜੀ ਹਾਂਜੀ, ਉਹੀ ਸਾਡੇ ਵੀ ਉਹ ਜਿਹੜੇ ਬਾਦਲ ਸਾਹਿਬ ਦੇ ਕੀਤੇ ਬਚਨ, ਅਸੀਂ ਉਸੇ ਰਾਹ ਤੇ ਚੱਲ ਰਹੇ ਹਾਂ।
ਜੀ
ਅਸੀਂ ਅਗਾਂਹ ਚੱਲਦੇ ਰਹਿਣਾ।
ਜੀ
ਸੋ ਜੋ ਬਾਦਲ ਸਾਹਿਬ ਇੱਥੇ ਆਪਣੇ ਪੰਜਾਬ 'ਚ ਕਰ ਗਏ ਨੇ, ਜਿੱਦਾਂ ਫੋਰ ਲਾਈਨਾਂ, ਸਿਕਸ ਲਾਈਨਾਂ, ਪੁਲ, ਜਾਲ ਵਿਛਾਤੇ ਆ, ਇਹ ਕਿਸੇ ਸਰਕਾਰ ਨੇ ਅੱਜ ਤੱਕ ਨਹੀਂ ਕੀਤੇ।
ਜੀ ਜੀ
ਦਸ ਸਾਲ ਕੈਪਟਨ ਜੀ ਰਹੇ ਨੇ, ਉਹਨਾਂ ਨੇ ਵੀ ਕੁਝ ਨਹੀਂ ਕੀਤਾ।
ਮਤਲਬ ਇਹ ਸਾਰੀ ਦੇਣ ਅ, ਵੱਡੇ ਬਾਦਲ ਸਾਹਿਬ ਦੀ ਹੈ।
ਬਾਦਲ ਸਾਹਿਬ ਦੀ ਹੈ ਜੀ। ਤੇ ਸੁਖ- ਇਹ ਜਿਹੜੇ ਜ- ਜਿੰਨੇ ਆ ਜਾ- ਸੜਕਾਂ ਦੇ ਜਾਲ ਵਿਛਾਏ ਆ, ਇਹ ਸਾਰੀ ਸਕੀਮ ਅਹ, ਸਾਰੇ ਸੁਖਬੀਰ ਬਾਦਲ ਜੀ ਦੀ ਹੈ। ਉਹ ਮਤਲਬ ਕਿ ਇਹ ਇਸ ਕੰਮ ਪਿੱਛੇ ਲੱਗੇ ਰਹੇ ਆ। ਫੋਰ ਲਾਈਨਾਂ, ਪੁਲ, ਜਿੱਥੋਂ ਲੰਘਦੇ ਸੀ ਦੇਖਦੇ ਵੀ ਆ। ਮੈਂ ਕਪੂਰਥਲਾ ਰੋਡ ਤੇ ਜਦੋਂ ਜਾਂਦੇ ਕਪੂਰਥਲੇ ਆਗਾ ਚੋਰ ਵਡਾਲਾ ਇੱਕ ਪਿੰਡ ਹੈਗਾ, ਉੱਥੇ ਇੱਕ ਦਿਨ ਫਾਟਕ ਬੰਦ ਸੀ। ਉਹ ਕਹਿੰਦੇ ਵੀ ਇੱਥੇ ਐਮਐਲਏ ਕੌਣ ਆ? ਉਹ ਕਹਿੰਦਾ ਜੀ ਇੱਥੇ ਰਾਣਾ ਗੁਰਜੀਤ ਆ। ਕਹਿੰਦਾ ਉਹਨੇ ਯਾਰ ਇਹ ਨਹੀਂ ਕਹਿ ਸੋਚ ਸਕਦਾ ਵੀ ਇੱਥੇ ਇੰਨੇ ਇੰਨੇ ਜਾਮ ਲੱਗਦੇ ਆ ਤੇ ਇੱਥੇ ਪੁਲ ਬਣਨਾ ਚਾਹੀਦਾ। ਕਹਿੰਦਾ ਉਹ ਲਿਖ ਕੇ ਦੇ ਸਕਦਾ। ਉਹ ਕ- ਉਹਨਾਂ ਨੇ ਨਾਲ ਹੀ ਤੁਰੰਤ ਆਰਡਰ ਕਰਦੇ ਵੀ ਇੱਥੇ ਪੁਲ ਬਣਨਾ ਚਾਹੀਦਾ।
ਕੀ ਬਾਤ,
ਫਿਰ ਉਧਰੋਂ ਗਏ ਆਪਣੇ ਅਹ, ਗਿੱਦੜ ਪਿੰਡੀ ਹੈਗਾ ਤੇ ਲੋਹੀਆਂ ਤੋਂ, ਉੱਥੇ ਵੀ ਜਦੋਂ ਲੰਘੇ ਤੇ ਉੱਥੇ ਵੀ ਜਾਮ ਲੱਗਾ ਸੀ।
ਬਿਲਕੁਲ ਜੀ।
ਉਹਨਾਂ ਨੇ ਇਹ ਵੀ ਕਿਹਾ ਵੀ ਪੁਲ ਇੱਥੇ ਵੀ ਬਣਾ ਦਿਓ, ਕਿਉਂਕਿ ਉੱਥੋਂ ਰੇਲ ਔਰ ਜਿਹੜੀ ਸੜਕ ਇੱਕੋ ਹੀ ਸੀ।
ਮਤਲਬ ਆਲਮੋਸਟ ਗੱਲ ਕਰੀਏ ਅਸੀਂ ਜ਼ਿਆਦਾ ਤੋਂ ਜ਼ਿਆਦਾ ਤੇ ਸ- ਅ, ਸ਼੍ਰੋਮਣੀ ਅਕਾਲੀ ਦਲ ਨੇ ਜਨਤਾ ਦੀ ਹਰ ਇੱਕ ਸਮੱਸਿਆ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ।
ਹੱਲ ਕੀਤਾ, ਹਾਂਜੀ। ਆ ਜਿਹੜੀ ਆ ਜਿਹੜੀ ਗੱਲ ਸਗਨ ਸਕੀਮ, ਦਾਣਾ ਸਕੀਮ, ਜਿਹੜੀ ਸਾਈਕਲ ਬੱਚਿਆਂ ਨੂੰ, ਇਹ ਸਾਰੇ ਬਾਦਲ ਸਾਹਿਬ ਹੀ ਦੇਣ ਆ।
ਜੀ ਜੀ
ਬਾਦਲ ਸਾਹਿਬ ਨੇ ਸਾਰਾ ਕੁਝ ਕੀਤਾ। ਹੋਰ ਮੈਨੂੰ ਕੋਈ ਆ- ਕੋਈ ਵੀ ਕਹਿ ਦੇਵੇ ਕੈਪਟਨ ਨੇ ਕੁਝ ਕੀਤਾ, ਕੈਪਟਨ ਤਾਂ ਆਪਣੇ ਮਹਿਲਾਂ ਚੋਂ ਨਹੀਂ ਨਿਕਲਦਾ ਸੀ।
ਜੀ ਕੁਲਬੀਰ ਸਿੰਘ ਜੀ, ਇਹ ਵੱਡੇ ਬਾਦਲ ਸਰਦਾਰ ਬਲਕਾਰ ਸ- ਅਹ ਸਰਦਾਰ ਆਪਣੇ ਅਹ, ਪ੍ਰਕਾਸ਼ ਸਿੰਘ ਬਾਦਲ ਵਰਗਾ ਨੇਤਾ ਤੁਹਾਨੂੰ ਇਹ ਤੋਂ ਕੋਈ ਨਜ਼ਰ ਆਇਆ?
ਭਾਜੀ, ਨਾ ਕੋਈ ਜੰਮਿਆ ਤੇ ਨਾ ਕੋਈ ਹੋਣਾ।
ਜੀ
ਇਹ ਬਾਦਲ ਸਾਹਿਬ ਦੀ ਦੇਣ ਹੈ ਜਿਹੜੀ ਦੋ ਦੋ ਰੁਪਏ ਕਿਲੋ ਕਣਕ ਦੀ ਸਕੀਮ ਸੀ, ਇਹਨਾਂ ਨੇ ਉਹ ਕਣਕ ਵੀ ਖਤਮ ਕਰਤੀ ਬਿਲਕੁਲ।
ਜੀ ਜੀ ਬਿਲਕੁਲ।
ਉਹਦੇ ਵਿੱਚੋਂ ਜਿਹੜੇ ਇਹਨਾਂ ਨੇ ਕਰਿੰਦੇ ਦੀਪੂ ਵਾਲੇ ਕਣਕ ਵੇਚਦੇ ਪਏ ਨੇ, ਦਸ ਦਸ ਕਿਲੋ ਕਣਕ ਘੱਟ ਦੇ ਰਹੇ ਨੇ ਲੋਕ।
ਹੂੰ ਜੀ। ਕਈਆਂ ਦੇ ਕਾਰਡਾਂ ਦੇ ਨਾਂ ਕੱਟੇ ਗਏ ਨੇ, ਕਈਆਂ ਦੇ ਉਹਨਾਂ ਦੇ ਚਾਰ ਤੇ ਆ, ਜਿਨ੍ਹਾਂ ਨੂੰ ਲੋੜ ਹੀ ਜ਼ਰੂਰਤ ਹੀ ਨਹੀਂ ਹੈਗੀ ਸਰ।
ਭਾਈ, ਸਾਰੇ ਆਪਣੇ ਚਹੇਤਿਆਂ ਨੂੰ ਕਣਕ ਦੇ ਰਹੇ ਨੇ।
ਜੀ
ਸਾਡੇ ਇਲਾਕੇ ਨਾਲ ਬੜਾ ਬੜਾ ਨਜਾਇਜ਼ ਕੰਮ ਕਰਦੇ ਰਹੇ ਨੇ, ਬੜਾ ਅੱਗੇ ਵੀ ਕਰਦੇ ਰਹੇ ਨੇ, ਹੁਣ ਵੀ ਕਰ ਰਹੇ ਨੇ।
ਬਿਲਕੁਲ। ਮੈਂ ਮੇਰੇ ਖਿਆਲ ਨਾਲ ਜੇ ਅਸੀਂ ਸਰਵੇ ਕੀਤਾ ਇਲਾਕੇ ਨਾਲ ਕਿ ਪੂਰੇ ਪੰਜਾਬ ਨਹੀਂ ਹੋ ਰਿਹਾ।
ਭਾਈ, ਉਹ ਤੁਹਾਨੂੰ ਦ- ਨਜ਼ਰ ਆਊ, ਨਜ਼ਰ ਆ ਹੀ ਰਿਹਾ ਸਾਰਾ ਕੁਝ।
ਸੀਵਰੇਜ ਦੀ ਸਮੱਸਿਆ ਤੁਹਾਡੀ ਕਿੰਨੀ ਕੁ ਵੱਧਦੀ ਆ ਰਹੀ ਹੈ ਇੱਥੇ?
ਭਾਜੀ, ਬਹੁਤ ਜ਼ਿਆਦਾ ਸਮੱਸਿਆ ਹੈ, ਤੁਹਾਨੂੰ ਦੱਸ ਰਿਹਾ।
ਹੂੰ
ਇਹ ਸੀਵਰੇਜ ਜਿੰਨਾ ਵੀ ਕੰਮ ਹੈ ਬਾਦਲ ਸਾਹਿਬ ਦੇ ਟਾਈਮ ਹੋਇਆ, ਉਸ ਤੋਂ ਬਾਅਦ ਇਹਨਾਂ ਨੇ ਕੁਝ ਵੀ ਨਹੀਂ ਕੀਤਾ।
ਕਿਸੇ ਸਰਕਾਰ ਨੇ ਐਡਵਾਂਸ ਵਿੱਚ ਕੋਈ ਕੰਮ ਹੀ ਨਹੀਂ ਕੀਤਾ ਅਜੇ ਤੱਕ।
ਮੈਂ ਕਿਹਾ ਕੁਝ ਵੀ ਨਹੀਂ ਕੀਤਾ। ਤੁਸੀਂ ਦੇਖੋ, ਬਾਈ ਇਲੈਕਸ਼ਨਾਂ ਜਿਨ੍ਹਾਂ ਨੇ ਮਾੜੀ ਮੋਟੀ ਹਿਲਚੁਲ ਕੀਤੀ, ਉਸ ਤੋਂ ਬਾਅਦ ਖਤਮ ਕਹਾਣੀ।
ਜੀ। ਕੂੜੇ ਦੇ ਟਾਈਮ ਗੰਦਗੀ ਕਿੰਨੀ ਇਸ ਤੁਹਾਡੇ ਏਰੀਆ 'ਚ ਨਜ਼ਰ ਆਉਂਦੀ ਹੈ ਸਰ? ਹਜੇ ਕਿ ਕਾਰਪੋਰੇਸ਼ਨ ਕੋ ਹੱਦ ਤੋਂ ਵੱਧ ਪੈਸਾ।
ਤੁਸੀਂ ਸਰ, ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਤੁਹਾਨੂੰ ਪਿੱਛੇ ਲੱਕੀ ਸੰਧੂ ਜੀ ਨੇ ਵੀ ਇੰਟਰਵਿਊ ਪਾਈ ਹੋਣੀ ਹੈ, ਤੁਸੀਂ ਦੇਖਿਆ ਵੀ ਕਿੰਨਾ ਗੰਦ ਪਿਆ ਇਲਾਕੇ ਦੇ ਵਿੱਚ, ਸੜਕਾਂ ਕੂੜੇ ਨਾਲ ਭਰੀਆਂ ਵੀ ਸੀ ਬਿਲਕੁਲ।
ਜੀ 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 ਬਿਲਕੁਲ ਬਿਲਕੁਲ ਬਿਲਕੁਲ। ਸਰ, ਹੁਣ ਸਮੱਸਿਆ ਕੀ ਹੈ ਤੁਹਾਡੀ ਤੇ ਪਹਿਲ ਦੇ ਆਧਾਰ ਤੇ ਕਿਹੜੀ ਸਮੱਸਿਆ ਨੂੰ ਲੈ ਕੇ ਤੁਸੀਂ ਚੱਲ ਰਹੇ ਹੋ?
ਭਾਈ, ਇਲਾਕੇ ਵਿੱਚ ਪਾਣੀ ਦੀ, ਸੀਵਰੇਜ ਦੀ, ਸਟਰੀਟ ਲਾਈਟਾਂ ਦੀ, ਹੁਣ ਅਹ,
ਜੀ ਹੂੰ ਬਿਲਕੁਲ।
ਆ ਨੀਲੇ ਕਾਰਡਾਂ ਦੀ ਸਮੱਸਿਆ ਬਹੁਤ ਹੈਗੀ।
ਹੂੰ ਹੂੰ ਬਿਲਕੁਲ, ਕਈਆਂ ਦੇ ਤਾਂ ਕਾਰਡਾਂ ਤੋਂ ਨਾਮ ਵੀ ਕੱਟੇ ਗਏ ਨਾ ਸਰ।
ਭਾਈ, ਤੁਹਾਨੂੰ ਕਹਿ ਰਹੇ ਸਾਰਾ ਕੰਮ ਇਹ ਆਪਣੇ ਚਹੇਤਿਆਂ ਵਾਸਤੇ ਕਰ ਰਹੇ ਨੇ, ਇਲਾਕਿਆਂ ਵਾਸਤੇ ਕੁਛ ਨਹੀਂ ਕਰਦੇ।
ਹੂੰ ਹੂੰ ਕੀ ਅਪੀਲ ਕਰਦੇ ਤੁਸੀਂ ਆਪਣੇ ਵਾਰਡ ਨੰਬਰ ਛਪੰਜਾ ਦੀ ਜਨਤਾ ਨੂੰ ਸਰ?
ਅਸੀਂ ਅਪੀਲ ਕਰ ਰਹੇ ਸੀ ਤਾਂ ਪਹਿਲਾਂ ਵੀ ਸੇਵਕ ਸੀ, ਜਿੱਤੇ ਹਾਰੇ ਜੋ ਮਰਜ਼ੀ, ਸੇਵਕ ਹੀ ਰਹਿਣਾ ਸੀ।
ਕਿਆ ਬਾਤ ਹੈ। ਦੋਸਤੋ, ਪਹਿਲਾਂ ਵੀ ਸੇਵਕ ਸੀ, ਜਿੱਤੇ ਹਾਰ, ਇਹ ਗੱਲ ਹਾਰ ਜਿੱਤ ਦੀ ਨਹੀਂ ਹੈ, ਗੱਲ ਸਮਾਜ ਸੇਵਾ ਦੇ ਵਿੱਚ ਰਹਿ ਕੇ ਜਨਤਾ ਦੇ ਕੰਮ ਕਰਨ ਦੀ ਹੈ ਕਿ ਕੰਮ ਜਨਤਾ ਦੇ ਕਿਵੇਂ ਹੋਣ, ਕੰਮ ਜਨਤਾ ਦੇ ਕਿਵੇਂ ਕੀਤੇ ਜਾ ਸਕਣ। ਲੰਬੇ ਸਮੇਂ ਤੋਂ ਸਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਚ ਹੋ?
ਮੇਰੇ ਫਾਦਰ ਸਾਹਿਬ ਪੰਜਾਹ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਕੰਮ ਕਰਦੇ।
ਕੀ ਨਾਮ, ਸ਼ੁਭ ਨਾਮ ਉਹਨਾਂ ਦਾ?
ਸਰਦਾਰ ਅਜੀਤ ਸਿੰਘ।
ਜੀ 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 ਜੀ। ਤੇ ਤੁਹਾਨੂੰ ਕਿਸੇ ਹੋਰ ਪਾਰਟੀ ਵੱਲੋਂ, ਹੁਣ ਜਿਵੇਂ ਤੁਸੀਂ ਖੜੇ ਹੋਏ ਆ, ਕਿਸੇ ਹੋਰ ਪਾਰਟੀ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਹੈ ਪਹਿਲਾਂ ਵੀ ਜਾਂ ਕਿਤੇ ਨਾ ਕਿਤੇ?
ਇਹ ਪਾਰਟੀ ਹੈ ਸਾਡੇ ਕੋਲ, ਪਰ ਅਸੀਂ ਸਾਡਾ ਜਿਹੜਾ ਧਰਮ ਹੈ, ਪੰਥਕ ਪਾਰਟੀ ਸਾਡੀ ਸ਼੍ਰੋਮਣੀ ਅਕਾਲੀ ਦਲ, ਅਸੀਂ ਸ਼ੁਰੂ ਤੋਂ ਉਹਨਾਂ ਨਾਲ ਜੁੜੇ ਰਹੇ ਹਾਂ ਜੀ।
ਜੀ ਸਰ, ਸ਼੍ਰੋਮਣੀ ਅਕਾਲੀ ਦਲ ਚ ਰਹਿ ਕੇ ਮੈਨੂੰ ਲੱਗਦਾ ਕਿ ਤੁਹਾਨੂੰ ਬਹੁਤ ਕੁਝ ਪ੍ਰਮਾਤਮਾ ਨੇ ਦਿੱਤਾ ਹੈ, ਮੇਰੇ ਖਿਆਲ ਦੇ ਨਾਲ। ਇੱਕੋ ਪਾਰਟੀ ਨਾਲ ਸਟੈਂਡ, ਮਤਲਬ ਸਟੈਂਡ ਗੱਲ ਕਰ, ਸਟੈਂਡਿੰਗ।
ਸਰ ਸਾ- ਭਾਈ, ਸਾਡੇ ਇਲਾਕੇ 'ਚ ਜਿੰਨੇ ਵੀ ਕੰਮ ਹੋਏ ਨੇ, ਸਰਕਾਰੀ ਸਕੂਲ ਪਲੱਸ ਟੂ ਤੱਕ ਹੋਇਆ, ਸਾਡੇ ਤੇ ਗੁਰਦੁਆਰੇ ਦੀ ਬੇਸਮੈਂਟ ਬਣੀ ਹੈ, ਸਾਡੇ ਇਲਾਕੇ 'ਚ ਸੁਵਿਧਾ ਸੈਂਟਰ ਬਣਿਆ, ਸਾਡੇ ਇਲਾਕੇ ਟਿਊਬਵੈੱਲ ਲੱਗੇ ਨੇ, ਇਹ ਸਾਰੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਦੇਣ ਹੈ।
ਜੀ ਜੀ
ਹੋਰ ਕਿਸੇ ਪਾਰਟੀ ਨੇ ਅੱਜ ਤੱਕ ਸਾਡੇ ਵੱਲ ਦੇਖਿਆ ਹੀ ਨਾ ਸਾਡੀ ਸਾਰ ਲਈ।
ਤੇ ਮੈਨੂੰ ਨਹੀਂ ਲੱਗਦਾ ਕਿ ਹੋਰ ਕੋਈ ਪਾਰਟੀ ਕੋਈ ਕੰਮ ਵੀ ਕਰੇਗੀ ਮੇਰੇ ਖਿਆਲ ਨਾਲ।
ਸਰ, ਤਿੰਨ ਸਾਲਾਂ 'ਚ ਇਹਨਾਂ ਨੇ ਕੁਛ ਵੀ ਨਹੀਂ ਕੀਤਾ ਆ, ਤੁਸੀਂ ਦੇਖ ਹੀ ਲਿਆ ਹੁਣ।
ਜੀ।
ਹੁਣ ਆ ਬਾਈ ਇਲੈਕਸ਼ਨ ਦੇਖਿਆ, ਹੁਣ ਕਾਰਪੋਰੇਸ਼ਨ ਦੇ ਇਲੈਕਸ਼ਨ ਤੁਸੀਂ ਦੇਖਦੇ ਵੀ ਟਿਕਟਾਂ ਵੇਚਦੇ ਪਏ ਨੇ, ਪਰ ਇਹ ਸੌਦੇਬਾਜ਼ੀ ਹੋ ਰਹੀ ਬਸ ਇਹਨਾਂ ਦੀ।
ਸੋ ਉਹਦੇ ਬਾਰੇ ਦੀ ਗੱਲ ਕਰੀਏ ਜੀ ਹਾਂ, ਇਹ ਸਿੰਘ ਸਾਹਿਬ, ਕਿਵੇਂ ਅਪੀਲ ਕਰਦੇ ਹੋ ਬੱਚੇ ਦੇ ਲਈ ਆਮ ਜਨਤਾ ਨੂੰ ਤੁਸੀਂ?
ਮੈਂ ਤਾਂ ਇਹ ਸਾਰੇ ਆਪਣੇ ਇਲਾਕੇ ਦੇ ਬੰਦਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸੂਝਵਾਨ ਮੁੰਡਾ ਹੈ, ਨੌਜਵਾਨ ਮੁੰਡਾ ਹੈ, ਕੰਮ ਕਰਨ ਨੂੰ ਅੱਗੇ ਤੋਂ ਭੱਜ ਕੇ ਨੱਠ ਕੇ ਕਰੇਗਾ ਤੇ ਇਹ ਨੇਕ ਬੰਦਾ ਹੈ, ਇਹਨੂੰ ਵੋਟ ਪਾਣੀ ਚਾਹੀਦੀ ਹੈ। ਮੈਂ ਫਿਰ ਬੇਨਤੀ ਕਰਦਾ ਕਿ ਇਹਨਾਂ ਨੂੰ ਵੋਟ ਪਾਓ, ਇਹਨੂੰ ਕਾਮਯਾਬ ਕਰੋ ਔਰ ਇਹ ਸੇਵਾ ਦੇਣ ਦਾ ਮੌਕਾ ਦਿਓ।
ਕੁਲਬੀਰ ਸਿੰਘ ਜੀ, ਤੁਹਾਡੇ ਏਰੀਏ 'ਚ ਵੀ ਅਵਾਰਾ ਪਸ਼ੂ, ਅਵਾਰਾ ਕੁੱਤੇ ਦੀ ਸਮੱਸਿਆ ਹੈ ਤੁਹਾਡੇ ਏਰੀਏ 'ਚ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਤੇ ਕਿਉਂਕਿ ਅ, ਬੱਚਿਆਂ ਦਾ ਘਰੋਂ ਨਿਕਲਣਾ ਬਾਹਰ ਹੁੰਦਾ, ਅਵਾਰਾ ਕੁੱਤਿਆਂ ਕਰਕੇ ਕਿ ਕੁੱਤੇ ਵੱਢਣ ਨੂੰ ਫਿਰਦੇ ਨੇ, ਕਿ ਕਿਸ ਤਰ੍ਹਾਂ ਦੀ ਸਮੱਸਿਆ, ਇਹਨਾਂ ਦਾ ਵੀ ਹੱਲ ਕੀਤਾ ਜਾਏਗਾ ਕਿਤੇ ਨਾ ਕਿਤੇ ਕੋਈ ਸਰ?
ਭਾਈ, ਹੱਲ ਕਰਨਾ ਚਾਹੀਦਾ ਹੈ।
ਕਿਉਂਕਿ ਸਰਕਾਰ ਕੋਲ ਇੰਨੇ ਵੱਡੇ ਪ੍ਰੋਜੈਕਟ ਹੈ, ਉਹ ਕਿਸੇ ਵੀ ਪ੍ਰੋਜੈਕਟ ਕੋਈ ਕੰਮ ਨਹੀਂ ਕਰ ਰਹੀ।
ਭਾਈ, ਸਰਕਾਰ ਜੇ ਕੰਮ ਕਰਦੀ ਹੁੰਦੀ, ਇਹਨਾਂ ਨੂੰ ਇੰਨੇ ਫਲੈਕਸ ਬੋਰਡ ਲਾਉਣ ਦੀ ਲੋੜ ਹੀ ਨਹੀਂ ਪੈਣੀ ਸੀ।
ਜੀ ਜੀ ਜੀ
ਲੋਕਾਂ ਨੂੰ ਦੱਸਣ ਦੀ ਲੋੜ ਨਹੀਂ, ਇਹਨਾਂ ਲੋਕਾਂ ਨੇ ਇੱਦਾਂ ਹੀ ਵੋਟਾਂ ਇਹਨਾਂ ਨੂੰ ਪਾ ਦੇਣੀਆਂ ਸੀ।
ਜੀ ਬਿਲਕੁਲ।
ਮੁਕੇਸ਼ ਸੇਠੀ ਜੀ ਨੂੰ ਇੰਨੀ ਲੋੜ ਹੀ ਨਹੀਂ ਸੀ ਮਿਹਨਤ ਕਰਨ ਦੀ। ਕੰਮ ਤੇ ਚਲੋ ਉਹਨਾਂ ਨੇ ਕੀਤੇ ਨਹੀਂ, ਆ ਬੋਰਡ ਲਾਉਣ ਦੀ ਸੇਵਾ ਹੀ ਕਰਦੇ ਪਏ ਨੇ ਹੁਣ ਤੱਕ।
ਮਤਲਬ ਕਿ ਪੈਸਾ ਹੁਣ ਲਗਾ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਨ ਫਿਊਚਰ ਅਗਰ ਮੰਨ ਲਓ ਬਣ ਜਾਂਦਾ ਤਾਂ ਪਹਿਲਾਂ ਤੇ ਉਹ ਦੂਣਾ ਤੀਣਾ ਚੁਗਣਾ ਪੈਸਾ ਹੀ ਅਹ, ਕ- ਕੱਢਣਗੇ, ਇਕੱਠਾ ਇਕੱਠਾ ਕਰਨਗੇ।
ਹਾਂਜੀ ਹਾਂਜੀ ਭਾਈ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਸਰ, ਤੁਸੀਂ ਬਿਨਾਂ ਚੁਣਾਵ ਤੋਂ, ਹਾਰ ਜਾਂ ਜਿੱਤ ਤੋਂ ਬਾਅਦ ਵੀ ਸਮਾਜ ਸੇਵਾ ਦਾ ਕੰਮ ਕਰਦੇ ਰਹਿੰਦੇ ਹੋ, ਕਰਦੇ ਰਹੋਗੇ?
ਭਾਜੀ, ਅਸੀਂ ਸੇਵਾਦਾਰ ਹਾਂ, ਅਸੀਂ ਸੇਵਾ ਹੀ ਕਰਨੀ ਹੈ ਜੀ। ਸਾਨੂੰ ਹਾਰ ਜਿੱਤ ਨਾਲ ਕੋਈ ਲੈਣਾ ਦੇਣਾ ਨਹੀਂ ਸਾਡਾ ਹੈਗਾ।
ਜੀ।
ਅਸੀਂ ਪਹਿਲਾਂ ਵੀ ਸੇਵਾਦਾਰ ਸੀ, ਹਾਰਨ ਤੋਂ ਬਾਅਦ ਵੀ ਸੇਵਾਦਾਰ ਰਹਿਣਾ, ਸੇਵਾਦਾਰ ਹੀ ਰਵਾਂਗੇ ਜੀ।
ਕਿੰਨੀਆਂ ਵੋਟਾਂ ਤੁਹਾਡੇ ਏਰੀਆ 'ਚ ਸਰ?
ਸਾਡੇ ਏਰੀਏ ਦੀ ਸਾਡੀ ਟੋਟਲ ਵੋਟ ਹੈਗੀ ਵਾਰਡ ਨੰਬਰ ਛਪੰਜਾ ਤੋਂ ਦਸ ਹਜ਼ਾਰ ਦੋ ਸੌ ਕਰੀਬ ਵੋਟ ਹੈਗੀ।
ਇਹ ਵਾਰਡ ਕਿੱਥੋਂ, ਕਿਹੜੇ ਕਿਹੜੇ ਏਰੀਆ ਆਉਂਦੇ ਤੁਹਾਡੇ 'ਚ?
ਸਾਡੇ ਕ੍ਰਿਸ਼ਨਾ ਕਲੋਨੀ, ਹਰਬੰਸ ਨਗਰ, ਜੇਪੀ ਨਗਰ, ਨਹਿਰੀ ਕਲੋਨੀ, ਗਗਨ ਵਿਹਾਰ, ਗੁਰੂ ਅਰਜਨ ਨਗਰ, ਗੁਰੂ ਨਾਨਕ ਨਗਰ, ਬਸਤੀ ਮਿੱਠੂ।
ਹੂੰ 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 ਜੀ ਜੀ। ਮਤਲਬ ਕਿਸੇ 'ਚ ਵੀ ਕੋਈ ਪ੍ਰੋਪਰ ਢੰਗ ਨਾਲ ਕੋਈ ਵਿਕਾਸ ਨਹੀਂ ਕੀਤਾ ਕਿਸੇ ਨੇ?
ਭਾਜੀ, ਵਿਕਾਸ ਕਿਸੇ ਕਿਸੇ ਵੀ ਤਰ੍ਹਾਂ ਦਾ ਵਿਕਾਸ ਨਹੀਂ ਹੋਇਆ ਇੱਥੇ।
ਜੀ। ਦੋਸਤੋ, ਛਪੰਜਾ ਨੰਬਰ ਵਿਕਾਸ ਦੀ ਗੱਲ ਕਰੀਏ ਕਿ ਛਪੰਜਾ ਨੰਬਰ ਦੇ ਵਿੱਚ ਵਿਕਾਸ ਲੱਗ ਕੇ ਜਨਤਾ ਦੀ ਕਾਫੀ ਸਮੱਸਿਆ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਅੱਜ ਤੱਕ ਕਿਸੇ ਸਰਕਾਰ ਨੇ ਇਸ ਵਾਰਡ ਵੱਲ ਧਿਆਨ ਨਹੀਂ ਦਿੱਤਾ। ਹੁਣ ਦੇਖਣਾ ਹੈ ਕਿ ਕੁਲਵੀਰ ਸਿੰਘ ਅਹ ਸਾਡੇ ਹਰਮਨ ਪਿਆਰੇ ਜੋ ਛਪੰਜਾ ਨੰਬਰ ਵਾਰਡ ਚੋਂ ਖੜੇ ਨੇ ਸ਼੍ਰੋਮਣੀ ਅਕਾਲੀ ਦਲ ਚੋਂ, ਹੁਣ ਦੇਖਣਾ ਹੈ ਕਿ ਇਹ ਸਮੱਸਿਆ ਨੂੰ ਹੱਲ ਕਰਨ ਵਿੱਚ ਕਿੰਨਾ ਕੁ ਜਨਤਾ ਦਾ ਸਾਥ ਦੇ ਰਿਹਾ ਹੈ, ਜਨਤਾ ਦੇ ਦਿਲਾਂ 'ਚ ਕਿੰਨਾ ਕੁ ਰਾਜ ਕਰ ਰਿਹਾ, ਜਨਤਾ ਨੂੰ ਕਿੰਨਾ ਕੁ ਪਿਆਰ ਕਰਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੈ ਕਿ ਇੱਕੀ ਤਰੀਕ ਤੋਂ ਬਾਅਦ ਰਿਜ਼ਲਟ ਕੀ ਕਹਿੰਦਾ। ਮੈਂ ਤੁਹਾਡਾ ਆਪਣਾ ਐਸ ਕੇ ਸਿੰਘ, Aaj Tak Aamne Saamne, ਜਲੰਧਰ ਤੋਂ।
Preview.
This is Channels Television's breaking news.
Preview.